ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਬੀਬੀ ਸਤਵੰਤ ਕੌਰ ਨੇ ਪੰਥਕ ਕੌਂਸਲ ਦੇ ਚੇਅਰਪਰਸਨ ਹੋਣ ਦੇ ਨਾਤੇ ਸਾਰੀਆਂ ਰਾਜਸੀ ਅਤੇ ਪੰਥਕ ਧਿਰਾਂ ਨੂੰ ਪੰਥਕ ਏਕੇ ਦੀ ਜਿਹੜੀ ਅਪੀਲ ਕੀਤੀ ਹੈ, ਉਸ ਨੂੰ ਵੱਡੇ ਤੇ ਪ੍ਰਭਾਵਸ਼ਾਲੀ ਫੈਸਲੇ ਦੇ ਤੌਰ ਤੇ ਕਿਉਂ ਦੇਖਿਆ ਜਾ ਰਿਹਾ ਹੈ? ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ। ਇਸ ਦਾ ਪੰਜਾਬ ਦੀ ਸਿੱਖ ਸਿਆਸਤ ਤੇ ਕੀ ਅਸਰ ਪਏਗਾ, ਇਸ ਦੇ ਉੱਪਰ ਵੀ ਵਿਚਾਰ ਕਰਨੀ ਇਸ ਸਮੇਂ ਦੇ ਵਿੱਚ ਜ਼ਰੂਰ ਬਣਦੀ ਹੈ ਕਿ ਸਿੱਖਾਂ ਦੇ ਲਈ ਪੰਥਕ ਸਰਕਾਰ ਦਾ ਰਾਹ ਖੁੱਲ ਸਕਦਾ ਹੈ। ਸੋ ਵੱਖ-ਵੱਖ ਪਹਿਲੂ ਨੇ ਇਸ ਦੇ ਨਾਲ ਜੁੜੇ ਹੋਏ, ਇਹਨਾਂ ਵੱਖ-ਵੱਖ ਪਹਿਲੂਆਂ ਤੇ ਜ਼ਰੂਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਹਾਲ ਹੀ ਦੇ ਵਿੱਚ ਜਦੋਂ ਪੁਨਰ ਸੁਰਜੀਤ ਅਕਾਲੀ ਦਲ ਦੀ ਸਥਾਪਨਾ ਹੋਈ ਤਾਂ ਉਸ ਵੇਲੇ ਪੰਥਕ ਕੌਂਸਲ ਦੇ ਚੇਅਰਪਰਸਨ ਚੁਣੇ ਗਏ ਸੀ ਬੀਬੀ ਸਤਵੰਤ ਕੌਰ। ਬੀਬੀ ਸਤਵੰਤ ਕੌਰ 5 membri kmeti ਦੇ ਮੈਂਬਰ ਵੀ ਸੀ ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹੀਦ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ, ਭਾਈ ਅਮਰੀਕ ਸਿੰਘ ਹੁਣਾਂ ਦੇ ਧੀ ਨੇ ਬੀਬੀ ਸਤਵੰਤ ਕੌਰ। ਹੁਣ ਜਿਹੜਾ ਬੀਬੀ ਸਤਵੰਤ ਕੌਰ ਹੁਣਾਂ ਨੇ, ਜਿਹਨੂੰ ਸਿਆਸੀ ਧਮਾਕਾ ਕਿਹਾ ਜਾ ਰਿਹਾ ਹੈ, ਜਿਹੜੀ ਉਹਨਾਂ ਨੇ ਨਵੀਂ ਪਹਿਲ ਕੀਤੀ ਹੈ, ਉਹਨੂੰ ਸਿਆਸੀ ਧਮਾਕੇ ਦੇ ਤੌਰ ਤੇ ਦੇਖਿਆ ਜਾ ਰਿਹਾ। ਉਹ ਇਸ ਕਰਕੇ ਕਿ ਉਹਨਾਂ ਨੇ ਪੰਥ ਤੇ ਪੰਜਾਬ ਦੀਆਂ ਰਾਜਸੀ ਅਤੇ ਧਾਰਮਿਕ ਧਿਰਾਂ ਨੂੰ ਪੰਥਕ ਏਕਤਾ ਦੀ ਅਪੀਲ ਕੀਤੀ ਹੈ। ਹੁਣ ਤਕਨੀਕੀ ਤੌਰ ਦੇ ਉੱਤੇ ਉਹਨਾਂ ਦੀ ਇਹ ਅਪੀਲ ਬਹੁਤ ਜ਼ਿਆਦਾ ਮਹੱਤਵਪੂਰਨ ਹੈ। 2 ਦਸੰਬਰ ਨੂੰ ਜਿਹੜਾ shri Akal takhat sahib ਦਾ ਹੁਕਮਨਾਮਾ ਸੀ, ਉਹਦਾ ਸੁਨੇਹਾ ਇਹੀ ਸੀ। ਹੁਕਮਨਾਮਾ ਸਾਹਿਬ ਦੀ ਰੋਸ਼ਨੀ ਦੇ ਵਿੱਚ ਗੱਲਾਂ ਇਹੀ ਨਿਕਲੀਆਂ ਕਿ ਪੰਥਕ ਤੇ ਰਾਜਸੀ ਏਕਤਾ ਅਗਰ ਹੁੰਦੀ ਹੈ ਪੰਜਾਬ ਦੇ ਵਿੱਚ ਤੇ ਸਿੱਖ ਕੌਮ ਔਰ ਖੇਤਰੀ party ਤਕੜੀ ਹੁੰਦੀ ਹੈ, ਕਿਉਂਕਿ party ਜਾਂ ਸਿੱਖ ਕੌਮ ਵੱਖ-ਵੱਖ ਧੜਿਆਂ ਦੇ ਵਿੱਚ, ਰਾਜਸੀ ਧਿਰਾਂ 'ਚ, ਪੰਥਕ ਧਿਰਾਂ ਦੇ ਵਿੱਚ ਵੰਡੀ ਹੋਈ ਹੈ। ਹੁਣ ਸਵਾਲ ਇਹ ਵੱਡਾ ਹੈ ਕਿ ਪੰਥਕ ਕੌਂਸਲ ਦੇ ਚੇਅਰਪਰਸਨ ਹੋਣ ਦੇ ਨਾਤੇ ਜਿਹੜੀ ਉਹਨਾਂ ਨੇ ਪਹਿਲ ਕੀਤੀ ਹੈ, ਮੈਂ ਉਹਨੂੰ ਸਿਆਸੀ ਧਮਾਕਾ ਕਿਉਂ ਮੰਨ ਰਿਹਾ? ਹੁਣ ਜੇ ਅਸੀਂ ਗੌਰ ਕਰੀਏ ਤੇ ਪੰਜਾਬ ਦੇ ਵਿੱਚ ਅਗਰ 2027 ਤੋਂ ਪਹਿਲਾਂ ਅਸੀਂ ਸਿੱਖ ਭਾਈਚਾਰੇ ਦੀ ਰਾਜਨੀਤਿਕ ਤੌਰ ਦੇ ਉੱਤੇ ਤਾਕਤ ਵੇਖੀਏ ਤੇ ਉਹ ਵੰਡੀ ਪਈ ਹੈ। 27 ਦੇ ਵਿੱਚ ਹਾਲਾਂਕਿ ਪੁਨਰ ਸੁਰਜੀਤ ਅਕਾਲੀ ਦਲ ਤਕੜਾ ਹੋਇਆ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ 5 membri kmeti ਨੇ ਜਿੰਨੀ ਮਿਹਨਤ ਕੀਤੀ ਹੈ, ਲੱਖਾਂ ਦੀ ਗਿਣਤੀ ਦੇ ਵਿੱਚ ਮੈਂਬਰਸ਼ਿਪ 2 ਦਸੰਬਰ ਦੇ ਹੁਕਮਨਾਮਾ ਸਾਹਿਬ ਦੀ ਰੋਸ਼ਨੀ ਦੇ ਵਿੱਚ ਹੋਈ ਹੈ। ਪੁਨਰ ਸੁਰਜੀਤ ਅਕਾਲੀ ਦਲ ਤਕੜਾ ਹੋਇਆ ਹੈ, ਪਰ ਹਜੇ ਵੀ ਇਹ ਖਤਰਾ ਲਗਾਤਾਰ ਬਰਕਰਾਰ ਹੈ ਕਿ ਕੀ ਸਿੱਖ ਵੋਟਾਂ ਦਾ ਧਰੁਵੀਕਰਨ ਤਾਂ ਨਹੀਂ ਹੋ ਜਾਏਗਾ। ਹਾਲਾਂਕਿ ਬੀਬੀ ਸਤਵੰਤ ਕੌਰ ਧਾਰਮਿਕ ਤੌਰ ਤੇ, ਪੰਥਕ ਤੌਰ ਤੇ, ਰਾਜਨੀਤਿਕ ਤੌਰ ਤੇ ਸਾਰੇ ਪਹਿਲੂਆਂ ਨੂੰ ਵਿਚਾਰ ਰਹੇ ਨੇ, ਜਿਹੜਾ ਉਹਨਾਂ ਨੇ ਬਕਾਇਦਾ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ। ਉਹਨਾਂ ਦੇ ਹਵਾਲੇ ਦੇ ਨਾਲ ਪੰਥਕ ਕੌਂਸਲ ਦੇ ਚੇਅਰਪਰਸਨ ਹੋਣ ਦੇ ਨਾਤੇ ਜਿਹੜਾ ਉਹਨਾਂ ਦਾ ਪ੍ਰੈਸ ਨੋਟ ਆਇਆ ਹੈ, ਉਹਨੂੰ ਜਿੰਨਾ ਕੁ ਮੈਂ ਸਮਝਿਆ, ਉਹਦੇ ਭਾਵ ਇਹੀ ਨਿਕਲਦੇ ਨੇ ਕਿ ਉਹ ਸਾਰੀਆਂ ਧਿਰਾਂ ਨੂੰ ਇਕੱਠਾ ਕਰਨ ਦਾ ਸੁਨੇਹਾ ਦੇ ਰਹੇ ਨੇ ਤਾਂ ਕਿ ਸਿੱਖ ਸ਼ਕਤੀ ਵੰਡੀ ਨਾ ਜਾਵੇ। ਵੱਖ-ਵੱਖ ਧਾਰਮਿਕ ਜਥੇਬੰਦੀਆਂ ਸਿੱਖਾਂ ਦੀਆਂ, ਰਾਜਸੀ ਧਿਰਾਂ, ਸਿੱਖ ਜਥੇਬੰਦੀਆਂ, ਭਾਵੇਂ ਅਸੀਂ ਟਕਸਾਲਾਂ ਵੀ ਕਹਿ ਲਈਏ, ਭਾਵੇਂ ਧਾਰਮਿਕ ਮੁੱਦਿਆਂ ਤੇ ਉਹ ਵੱਖਰੋ ਵੱਖਰੀ ਦਿਸ਼ਾ ਦੇ ਵਿੱਚ ਨੇ, ਭਾਵੇਂ ਰਾਜਨੀਤਿਕ ਮੁੱਦਿਆਂ ਤੇ ਉਹਨਾਂ ਦੇ ਵਿੱਚ ਮਤਭੇਦ ਨੇ। ਹਾਲਾਂਕਿ ਇਹ ਕਈ ਵਾਰ ਪਹਿਲਾਂ ਅਪੀਲ ਹੁੰਦੀ ਰਹੀ ਹੈ 5 membri kmeti ਵੱਲੋਂ, ਸੁਖਬੀਰ ਬਾਦਲ ਦੇ ਧੜੇ ਨੂੰ ਵੀ ਇਹ ਅਪੀਲ ਹੁੰਦੀ ਰਹੀ ਹੈ ਪਹਿਲਾਂ ਕਿ ਅਗਰ ਤੁਸੀਂ ਅਸਤੀਫਾ ਦੇ ਕੇ ਸਭ ਕੁਝ ਭੰਗ ਕਰਕੇ ਨਵੇਂ ਸਿਰੇ ਤੋਂ ਡੈਲੀਗੇਟ ਇਜਲਾਸ ਦੇ ਵਿੱਚ ਆਓ ਤੇ ਫਿਰ ਇੱਕ ਏਕੇ ਦੀ ਗੱਲ ਚੱਲ ਸਕਦੀ ਹੈ। ਏਕੇ ਦੀਆਂ ਗੱਲਾਂ ਸੁਖਬੀਰ ਵਾਲੇ ਪਾਸਿਓਂ ਵੀ ਕੀਤੀਆਂ ਗਈਆਂ, ਬਲਵਿੰਦਰ ਸਿੰਘ ਭੂੰਦੜ ਵੀ ਏਕੇ ਦੀਆਂ ਗੱਲਾਂ ਕਰਦੇ ਰਹੇ ਵਿੱਚ ਵਿੱਚ, ਉਹ ਗੱਲਾਂ ਚੱਲਦੀਆਂ ਰਹੀਆਂ, ਪਰ ਹੁਣ ਸਥਿਤੀਆਂ ਬਦਲ ਗਈਆਂ ਨੇ। ਅੱਜ ਪੁਨਰ ਸੁਰਜੀਤ ਅਕਾਲੀ ਦਲ ਦੀ ਵੱਖਰੀ ਹੋਂਦ ਹੈ ਔਰ ਪੁਨਰ ਸੁਰਜੀਤ ਅਕਾਲੀ ਦਲ ਵੀ ਇੱਕ ਤਾਕਤ ਹੈ। ਇਸੇ ਤਰ੍ਹਾਂ ਸੁਖਬੀਰ ਬਾਦਲ ਦਾ ਧੜਾ ਜਾਂ ਸੁਖਬੀਰ ਬਾਦਲ ਦਾ ਅਕਾਲੀ ਦਲ, ਉਹ ਵੀ ਆਪਣੇ ਆਪ 'ਚ ਆਪਣੇ ਆਪ ਨੂੰ ਤਾਕਤ ਮੰਨਦੇ ਨੇ, ਪਰ ਉਹ ਜਥੇਬੰਦੀ ਦੇ ਤੌਰ ਤੇ ਤਕੜੇ ਹੋ ਸਕਦੇ ਨੇ। ਹੜ੍ਹਾਂ 'ਚ ਸੇਵਾ ਉਹਨਾਂ ਨੇ ਵੀ ਠੀਕ ਠਾਕ ਕੀਤੀ ਹੈ, ਜੇ ਮਨਪ੍ਰੀਤ ਇਆਲੀ ਨੇ ਕੀਤੀ ਹੈ, ਜੇ gyani Harpreet singh ਨੇ ਕੀਤੀ ਹੈ, ਜੇ ਕਾਂਗਰਸੀਆਂ ਨੇ ਕੀਤੀ ਹੈ, aam aadmi party ਨੇ ਕੀਤੀ ਹੈ, ਜੇ ਸਾਡੇ ਗਾਇਕਾਂ, ਐਕਟਰਾਂ, ਕਲਾਕਾਰਾਂ, ਪੱਤਰਕਾਰਾਂ ਨੇ ਕੀਤੀ ਹੈ, ਤੇ ਸੇਵਾ ਸਾਰਿਆਂ ਨੇ ਕੀਤੀ ਹੈ। ਹੁਣ ਸੇਵਾ ਕਿਸੇ ਦੀ ਛੋਟੀ ਵੱਡੀ ਉਹ ਨਾਪੀ ਨਹੀਂ ਜਾ ਸਕਦੀ, ਕਿਉਂਕਿ ਅੰਕੜਾ ਸੁਖਬੀਰ ਬਾਦਲ ਵੱਲੋਂ ਵੀ ਨਹੀਂ ਆਇਆ ਕਿ ਸੁਖਬੀਰ ਬਾਦਲ ਨੇ ਕੀ 100 ਕਰੋੜ ਵੰਡਤਾ ਜਾਂ 50 ਕਰੋੜ ਵੰਡਤਾ, ਅੰਕੜਾ ਨਹੀਂ ਆਇਆ। ਜਦੋਂ ਤੱਕ ਅੰਕੜਾ ਨਹੀਂ ਆਉਂਦਾ, ਹਾਲਾਂਕਿ ਸੇਵਾ ਨੂੰ ਪੈਸੇ ਨਾਲ ਵੀ ਨਹੀਂ ਤੋਲਿਆ ਜਾ ਸਕਦਾ, ਇਹ ਵੀ ਇੱਕ ਵਿਚਾਰ ਹੈ। ਜੇ ਆਪਾਂ ਕਹਿ ਦਈਏ ਵੀ ਸੁਖਬੀਰ ਬਾਦਲ ਬਾਰੇ ਕਿਹਾ ਜਾ ਰਿਹਾ ਕਿ ਉਹਨੇ ਬਹੁਤ ਸੇਵਾ ਕੀਤੀ ਤੇ ਅਸੀਂ ਉਹਨੂੰ ਕੈਲਕੂਲੇਟ ਕਰੀਏ, ਕਿਉਂਕਿ ਡਿਜੀਟਲ ਯੁੱਗ ਹੈ, ਵੀ ਕੀ ਭਾਈ ਸੁਖਬੀਰ ਬਾਦਲ ਨੇ 50 ਕਰੋੜ ਦੀ ਜਾਂ 100 ਕਰੋੜ ਦੀ ਸੇਵਾ ਕਰਤੀ। ਅਗਰ ਅੰਕੜਾ ਆ ਜੇ 100 ਕਰੋੜ ਦਾ, ਅਸੀਂ ਇਹ ਤਾਂ ਕਹਿ ਸਕਦੇ ਹਾਂ 100 ਕਰੋੜ ਦੀ ਸੇਵਾ ਕਰਤੀ, ਪਰ ਇਹ ਨਹੀਂ ਕਹਿ ਸਕਦੇ ਕਿ ਸਿਰਫ ਸੁਖਬੀਰ ਬਾਦਲ ਨੇ ਸਭ ਤੋਂ ਵਧੀਆ ਸੇਵਾ ਕੀਤੀ ਹੈ, ਕਿਉਂਕਿ ਸੇਵਾ ਦੇ ਮਿਆਰ ਨੂੰ ਪਰਖਣ ਦੀ ਕੋਈ ਲੈਬੋਰਟਰੀ ਨਹੀਂ ਹੈ। ਇਹ ਰੱਬ ਜਾਣਦਾ ਵੀ ਕਿਹਨੇ ਕਿਸ ਮਨ ਨਾਲ ਕਿੱਦਾਂ ਦੀ ਸੇਵਾ ਕੀਤੀ ਹੈ। ਇਹ ਬਾਕੀ ਤਾਂ ਸਾਰੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਦਿਖਾਵਾ।
ਵੀਡੀਓ ਦੇ ਜ਼ਰੀਏ ਅਸਲ ਭਾਵ ਕਈ ਵਾਰੀ ਨਹੀਂ ਆਉਂਦੇ। ਹੁਣ ਪਰ ਜਿਹੜਾ ਵਿਸ਼ਾ ਮੈਂ ਉਹਨੂੰ ਵੀ ਨਾਲ ਨਾਲ ਐਡਰੈਸ ਕਰਾਂ। ਹੁਣ ਬੀਬੀ ਸਤਵੰਤ ਕੌਰ ਕੀ ਫਰਕ ਪਾ ਦੇਣਗੇ, ਕੀ ਫਰਕ ਪਾਉਣਗੇ? ਹੁਣ ਇੱਕ ਗੱਲ ਬੜੀ ਸਾਫ਼ ਹੈ, ਜਦੋਂ ਗੱਲ ਆ ਜਾਂਦੀ ਹੈ ਪੰਥਕ ਧਿਰਾਂ ਦੀ, ਰਾਜਨੀਤਿਕ ਧਿਰਾਂ ਦੀ ਇਕੱਠੇ ਹੋਣ ਦੀ, ਤੇ ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਇਹ ਹੈ ਵੀ ਕੀ ਕੋਈ ਅਜਿਹੀ ਸ਼ਖਸੀਅਤ ਹਾਲੇ ਤੱਕ ਸੀ ਜਿਹਨੂੰ ਸਾਰੇ ਪ੍ਰਵਾਨ ਕਰ ਲੈਣ? ਪਰ ਮੇਰਾ ਇਹ ਮੰਨਣਾ ਹੈ, ਜਿਸ ਤਰ੍ਹਾਂ ਨਾਲ ਬੀਬੀ ਸਤਵੰਤ ਕੌਰ ਦਾ ਉਭਾਰ ਹੋਇਆ 5 ਮੈਂਬਰੀ ਕਮੇਟੀ 'ਚ, ਭਾਈ ਅਮਰੀਕ ਸਿੰਘ ਉਹਨਾਂ ਦੇ ਧੀ, ਉਸ ਪਰਿਵਾਰ ਦਾ ਸਿੱਖ ਕੌਮ 'ਚ, ਸਿੱਖ ਪੰਥ ਦੇ ਵਿੱਚ ਸਤਿਕਾਰ ਤੇ ਆਧਾਰ, ਔਰ ਬੀਬੀ ਸਤਵੰਤ ਕੌਰ ਦੀ ਆਪਣੀ ਪੜ੍ਹਾਈ ਲਿਖਾਈ, ਜਦੋਂ ਤੱਕ ਮੇਰੀ ਜਾਣਕਾਰੀ ਹੈ 2-3 ਤੋਂ ਵੱਧ ਤਾਂ ਉਹਨਾਂ ਨੇ ਐਮਏ ਦੀਆਂ ਡਿਗਰੀਆਂ ਨੇ ਉਹਨਾਂ ਕੋਲੇ। ਮੈਂ ਗਲਤ ਹੋ ਸਕਦਾ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ 2 ਜਾਂ 3 ਐਮਏ ਉਹਨਾਂ ਨੇ ਕਰ ਰੱਖੀ, ਕਾਫੀ ਪੜ੍ਹੇ ਲਿਖੇ ਨੇ, ਪੂਰੇ ਵੇਰਵੇ ਪਤਾ ਹੀ ਹੋਣੇ ਨੇ, ਲਗਭਗ ਸਾਰੇ ਲੋਕ ਜਾਣਦੇ ਨੇ ਬੀਬੀ ਸਤਵੰਤ ਕੌਰ ਉਹਨਾਂ ਬਾਰੇ। ਹੁਣ ਉਹ ਪੰਥਕ ਕੌਂਸਲ ਦੇ ਚੇਅਰਪਰਸਨ ਚੁਣੇ ਗਏ ਨੇ, ਸਾਰੇ ਡੈਲੀਗੇਟਾਂ ਨੇ ਉਹਨਾਂ ਨੂੰ ਚੇਅਰਪਰਸਨ ਚੁਣਿਆ। ਹਾਲਾਂਕਿ ਉਹ ਪ੍ਰਧਾਨਗੀ ਦੇ ਦਾਅਵੇਦਾਰ ਵੀ ਸੀ, ਪ੍ਰਧਾਨਗੀ ਦੇ ਤੌਰ ਤੇ ਉਹ ਪਸੰਦ ਵੀ ਸੀ, ਪਰ ਉਹਨਾਂ ਨੇ ਪੰਥਕ ਕੌਂਸਲ ਵਾਲੇ ਪਾਸੇ ਆਪਣੀ ਸੇਵਾ ਲਵਾਈ ਕਿ ਮੇਰੀ ਇੱਛਾ ਇਸ ਰੂਪ 'ਚ ਹੈ, ਡੈਲੀਗੇਟਾਂ ਦੀ ਵੀ ਇੱਛਾ ਉਸੇ ਰੂਪ ਦੇ ਵਿੱਚ ਸੀ। ਹੁਣ ਸਵਾਲ ਇਹ ਹੈ ਕਿ ਕੀ ਉਹ ਸਾਰੀਆਂ ਪੰਥਕ ਧਿਰਾਂ ਨੂੰ ਇਕੱਠਾ ਕਰ ਸਕਣਗੇ? ਉਹਦੀ ਸੰਭਾਵਨਾ ਇਸ ਕਰਕੇ ਬਣ ਜਾਂਦੀ ਹੈ ਕਿ ਪਰਿਵਾਰ ਵੱਡਾ ਹੈ, ਉਹਨਾਂ ਦਾ ਆਪਣਾ ਕਿਰਦਾਰ ਵੱਡਾ ਹੈ ਔਰ ਉਹ ਗੈਰ ਵਿਵਾਦਿਤ ਨੇ, ਕਿਸੇ ਧਿਰ ਵਿਸ਼ੇਸ਼ ਨਾਲ ਜੁੜੇ ਨਹੀਂ। 5 ਮੈਂਬਰੀ ਕਮੇਟੀ 'ਚ ਆਉਣ ਤੋਂ ਪਹਿਲਾਂ ਉਹ ਰਾਜਨੀਤਿਕ ਤੌਰ ਤੇ ਕਿਸੇ ਧਿਰ ਦੇ ਨਾਲ ਸਰਗਰਮ ਨਹੀਂ ਸੀ ਔਰ 5 ਮੈਂਬਰੀ ਕਮੇਟੀ ਸ਼੍ਰੀ Akal takhat sahib ਦੇ jathedar ਸਾਹਿਬਾਨਾਂ ਵੱਲੋਂ ਬਣਾਈ ਗਈ ਸੀ। 7 ਮੈਂਬਰੀ ਬਣਾਈ ਸੀ, 5 ਮੈਂਬਰੀ ਰਹਿ ਗਈ, ਚਲੋ 5 ਮੈਂਬਰੀ ਕਹਿ ਲਓ ਕਿ ਬਣਾਈ ਗਈ ਸੀ। ਹੁਣ ਅੱਜ ਜੋ ਸਥਿਤੀਆਂ ਨੇ, ਬੀਬੀ ਸਤਵੰਤ ਕੌਰ ਦੀ ਇਸ ਅਪੀਲ ਤੋਂ ਬਾਅਦ ਅਗਲੇ ਦਿਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਆਉਂਦੇ ਦਿਨਾਂ ਦੇ ਵਿੱਚ ਸੰਪਰਕ 'ਚ ਆਉਂਦੀਆਂ ਨੇ ਪੰਥਕ ਕੌਂਸਲ ਦੇ, ਪਹਿਲਾਂ ਤਾਂ ਇਹ ਗੱਲ ਧਿਆਨ ਦੇਣ ਵਾਲੀ ਹੈ। ਪਰ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਦਾ ਬੀਬੀ ਸਤਵੰਤ ਕੌਰ ਉਹਨਾਂ ਦਾ ਢੰਗ ਤਰੀਕਾ ਹੈ, ਜਦੋਂ ਭਰਤੀ ਹੋ ਰਹੀ ਸੀ 5 ਮੈਂਬਰੀ ਕਮੇਟੀ ਦੀ, ਉਦੋਂ ਵੀ ਉਹਨਾਂ ਨੇ ਮਿਹਨਤ ਕੀਤੀ। ਹੁਣ ਅਗਰ ਬੀਬੀ ਸਤਵੰਤ ਕੌਰ ਨੇ ਇਹ ਸੱਦਾ ਦਿੱਤਾ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋ ਜਾਣਾ ਹੈ।
ਸਿੱਖ ਸ਼ਖਸੀਅਤਾਂ, ਕੱਲਾ ਉਹਨਾਂ ਨੇ ਪੰਥਕ ਧਿਰਾਂ ਦਾ ਮਤਲਬ ਉਹਦੇ ਚ ਸਿੱਖ ਸ਼ਖਸੀਅਤਾਂ ਨੇ ਵੀ ਨੇ, ਸਿੱਖ ਬੁੱਧੀਜੀਵੀ ਨੇ, ਸਾਡੇ ਬਹੁਤ ਸਾਰੇ ਸਾਬਕਾ jathedar ਸਾਹਿਬਾਨ ਨੇ, ਸਾਡੇ ਬਹੁਤ ਸਾਰੇ ਸਿੱਖ ਸਕਾਲਰ ਨੇ, ਸਿੱਖ ਬੁੱਧੀਜੀਵੀ ਨੇ। ਹੁਣ ਆਉਂਦੇ ਦਿਨਾਂ ਦੇ ਵਿੱਚ ਜਿਵੇਂ ਵਿਚਾਰ ਬੀਬੀ ਸਤਵੰਤ ਕੌਰ ਉਹਨਾਂ ਨੇ ਰੱਖਿਆ ਹੈ ਕਿ ਅਸੀਂ ਪੰਥਕ ਕੌਂਸਲ ਦਾ ਵਿਸਥਾਰ ਕਰਾਂਗੇ, ਕੀ ਇਹ ਮੰਨਿਆ ਜਾਵੇ ਕਿ ਪੰਥਕ ਕੌਂਸਲ ਇੱਕ ਇਸ ਤਰ੍ਹਾਂ ਦੀ ਕੌਂਸਲ ਦੇ ਤੌਰ ਤੇ ਅੱਗੇ ਵਧੇਗੀ ਜਿਹਦੇ ਵਿੱਚ ਹੋਰ ਬਹੁਤ ਸਾਰੇ ਵਿਦਵਾਨਾਂ, ਬੁੱਧੀਜੀਵੀਆਂ, ਸਾਬਕਾ ਜਥੇਦਾਰਾਂ ਦਾ ਸਮਰਥਨ ਆ ਜਾਊਗਾ? ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਸਾਰੇ ਪੰਥਕ ਕੌਂਸਲ ਦਾ ਸਿੱਧੇ ਅਸਿੱਧੇ ਰੂਪ 'ਚ ਹਿੱਸਾ ਬਣ ਜਾਣਗੇ। ਹੁਣ ਅਗਰ ਅਜਿਹਾ ਹੋ ਗਿਆ, ਅਗਰ ਅਜਿਹਾ ਹੁੰਦਾ ਹੈ, ਤੇ ਫਿਰ ਜਿਹੜਾ ਟੀਚਾ ਰਹੇਗਾ ਉਹ ਵੱਖ-ਵੱਖ ਧਾਰਮਿਕ ਜਥੇਬੰਦੀਆਂ ਦਾ ਪੰਥਕ ਕੌਂਸਲ ਦੇ ਨਾਲ ਜੁੜਾਅ, ਔਰ ਉਸ ਤੋਂ ਬਾਅਦ ਫਿਰ ਜਿਹੜਾ ਅਗਲਾ ਟੀਚਾ ਉਹ ਹੈ ਵੱਖ-ਵੱਖ ਰਾਜਨੀਤਿਕ ਧਿਰਾਂ ਦਾ ਪੰਥਕ ਕੌਂਸਲ ਦੇ ਨਾਲ ਜੁੜਾਅ। ਹੁਣ ਇਹ ਗੱਲ ਤਾਂ ਜਿਸ ਦਿਨ ਪੁਨਰ ਸੁਰਜੀਤ ਅਕਾਲੀ ਦਲ ਦੀ ਸਥਾਪਨਾ ਹੋਈ, ਜਿਸ ਦਿਨ ਪੰਥਕ ਕੌਂਸਲ ਬਣਾਈ ਗਈ, ਪੰਥਕ ਕੌਂਸਲ ਦੇ ਚੇਅਰਪਰਸਨ ਬਣਾਏ ਗਏ ਬੀਬੀ ਸਤਵੰਤ ਕੌਰ, ਇਹ ਗੱਲਾਂ ਤਾਂ ਤੁਰੀਆਂ ਕਿ ਜਿਹੜਾ ਧਾਰਮਿਕ ਤੌਰ ਦੇ ਉੱਤੇ ਜਿਹੜੀ ਸੇਧ ਹੈ ਉਹ ਰਾਜਨੀਤਿਕ ਧਿਰਾਂ ਨੂੰ ਮਿਲੂਗੀ ਪੰਥਕ ਕੌਂਸਲ ਚੋਂ, ਕਿਉਂਕਿ ਪੰਥਕ ਕੌਂਸਲ ਦੇ ਵਿੱਚ ਸਿੱਖ ਬੁੱਧੀਜੀਵੀ, ਵਿਦਵਾਨ, ਉਹ ਸਾਰੀ ਤਰ੍ਹਾਂ ਦੇ ਲੋਕ ਆਪਣੀ ਸੋਚ ਸਮਝ ਦੀ ਇਨਪੁਟ ਦੇਣਗੇ ਔਰ ਉੱਥੋਂ ਜਿਹੜਾ ਮਾਰਗਦਰਸ਼ਨ ਹੈ ਉਹ ਰਾਜਨੀਤਿਕ ਤੌਰ ਤੇ ਅਕਾਲੀ ਦਲ ਨੂੰ ਜਾਂ ਰਾਜਸੀ ਧਿਰਾਂ ਨੂੰ ਸੇਧ ਦੇਗਾ। ਔਰ ਅਗਰ ਪੰਥਕ ਕੌਂਸਲ ਕਾਮਯਾਬ ਹੋ ਗਈ, ਜਿਹਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਮੈਂ ਪਹਿਲਾਂ ਵੀ ਕਿਹਾ ਕਿ ਬੀਬੀ ਸਤਵੰਤ ਕੌਰ ਦੇ ਨਾਲ ਕਿਸੇ ਦਾ ਵੈਰ ਵਿਰੋਧ ਨਹੀਂ ਹੈ। ਸੋ ਪੰਥਕ ਕੌਂਸਲ ਦਾ ਵਿਸਥਾਰ ਔਰ ਇਹਦੀ ਪ੍ਰਵਾਨਗੀ ਔਰ ਇਹਦਾ ਕਾਮਯਾਬ ਹੋਣਾ, ਇਹ ਇੱਕ ਸ਼ੁਰੂਆਤੀ ਤੇ ਵੱਡੀ ਜਿੱਤ ਦੇ ਤੌਰ ਤੇ ਅਸੀਂ ਦੇਖ ਸਕਦੇ ਹਾਂ ਇਸ ਰੂਪ 'ਚ ਕਿ ਭਵਿੱਖ 'ਚ ਸਿੱਖ ਸ਼ਕਤੀ, ਸਿੱਖ ਸ਼ਕਤੀ ਦਾ ਭਾਵ ਕਿ ਤਮਾਮ ਜਿਹੜੇ ਲੋਕ ਸ਼੍ਰੀ Akal takhat sahib ਨੂੰ ਸਮਰਪਿਤ ਨੇ, ਜਿਹੜੇ ਲੋਕ ਚਾਹੁੰਦੇ ਨੇ ਕਿ ਸਿੱਖ ਇੱਕ ਰਾਜਨੀਤਿਕ ਤਾਕਤ ਦੇ ਤੌਰ ਤੇ ਬਰਕਰਾਰ ਰਹਿਣ, ਕਿਉਂਕਿ ਅੱਜ ਜੇ ਅਸੀਂ ਗੱਲ ਕਰੀਏ ਤੇ ਸਿੱਖ ਭਾਈਚਾਰੇ ਦੀ ਨੁਮਾਇੰਦਾ ਜਮਾਤ ਅਕਾਲੀ ਦਲ, ਹੁਣ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਵੱਖਰਾ ਹੈ, ਵਾਰਿਸ ਪੰਜਾਬ ਵੱਖਰਾ ਹੈ, ਸੁਖਬੀਰ ਬਾਦਲ ਦਾ ਵੱਖਰਾ ਹੈ, ਪੁਨਰ ਸੁਰਜੀਤ ਵੱਖਰਾ ਹੈ। ਇਹਦਾ ਮਤਲਬ ਹੈ ਕਿ ਸਮੁੱਚੇ ਤੌਰ ਤੇ ਅਗਰ ਅਸੀਂ ਸਿੱਖ ਰਾਜਨੀਤਿਕ ਤਾਕਤ ਦੇ ਤੌਰ ਤੇ ਦੇਖੀਏ ਤੇ ਘੱਟੋ ਘੱਟ ਭਾਰਤ ਦੇ ਵਿੱਚ ਤਾਂ ਵੰਡੇ ਹੋਏ ਨੇ। ਠੀਕ ਹੈ, ਕਈ ਮੁਲਕਾਂ 'ਚ ਸਿੱਖਾਂ ਨੇ ਆਪਣੇ ਆਪ ਨੂੰ ਉੱਥੋਂ ਦੀਆਂ ਪਾਰਲੀਮੈਂਟਾਂ ਤੱਕ ਪਹੁੰਚਾ ਲਿਆ, ਪਰ ਪੰਜਾਬ 'ਚ ਅੱਜ ਸਿੱਖ ਸ਼ਕਤੀ ਵੰਡੀ ਹੋਈ ਹੈ। ਸਿੱਖ ਇੱਕ ਸੰਗਠਨ ਜਾਂ ਪੋਲੀਟੀਕਲ ਧਿਰ ਦੇ ਰੂਪ ਦੇ ਵਿੱਚ ਵੰਡੇ ਹੋਏ ਨੇ। ਔਰ ਅਗਰ 27 'ਚ ਸਿੱਖ ਚਾਹੁੰਦੇ ਨੇ ਕਿ ਸਾਡੀ ਸਰਕਾਰ ਬਣੇ, ਜਦਕਿ ਸਿੱਖ ਭਾਈਚਾਰਾ ਤਾਂ ਚਾਹੁੰਦਾ ਹੈ ਕਿ ਸਾਡੀ ਸਰਕਾਰ ਬਣੇ। 2 ਦਸੰਬਰ ਦੇ ਹੁਕਮਨਾਮਾ ਸਾਹਿਬ 'ਚ ਵੀ ਇਹ ਗੱਲ ਨਿਕਲੀ ਕਿ ਨੁਮਾਇੰਦਾ ਜਮਾਤ ਪੰਥ ਦੀ ਤਕੜੀ ਹੋਣੀ ਚਾਹੀਦੀ ਹੈ, ਔਰ ਅਗਰ ਰਾਜਨੀਤਿਕ ਧਿਰਾਂ ਇਕੱਠੀਆਂ ਹੋ ਜਾਣ ਤੇ ਫੇਰ ਜਿਹੜੀ ਸਿੱਖ ਵੋਟ ਦੀ ਵੰਡ ਹੈ ਉਹ ਖਤਮ ਹੋਣੀ ਹੈ। ਪਰ ਸਵਾਲ ਇਹ ਹੈ ਵੀ ਕੀ ਪੰਜਾਬ ਦੇ ਵਿੱਚ ਅਗਰ 27 ਚ ਸੱਤਾ ਬਣਾਉਣੀ ਹੈ ਤੇ ਇਹ ਲਾਜ਼ਮੀ ਹੈ ਕਿ ਸਾਰੀਆਂ ਰਾਜਨੀਤਿਕ ਧਿਰਾਂ ਇਕੱਠੀਆਂ ਹੋਣ? ਇਹ ਪਹਿਲਾ ਸਵਾਲ ਹੈ। ਮੰਨ ਲਓ ਸਾਰੀਆਂ ਰਾਜਨੀਤਿਕ ਪਾਰਟੀਆਂ ਵੀ ਇਕੱਠੀਆਂ ਨਹੀਂ ਹੁੰਦੀਆਂ, ਕੀ ਬਹੁ ਗਿਣਤੀ ਰਾਜਨੀਤਿਕ ਪਾਰਟੀਆਂ ਇਕੱਠੀਆਂ ਹੁੰਦੀਆਂ ਨੇ? ਅਗਰ ਕੁਝ ਰਾਜਨੀਤਿਕ ਪਾਰਟੀਆਂ ਵੀ ਇਕੱਠੀਆਂ ਹੋ ਜਾਣ ਔਰ ਧਾਰਮਿਕ ਸੰਸਥਾਵਾਂ, ਸਿੱਖ ਬੁੱਧੀਜੀਵੀ, ਵਿਦਵਾਨ ਔਰ ਜਾਗਰੂਕ ਲੋਕ ਔਰ ਨੌਜਵਾਨੀ, ਇਹ ਸਾਰੇ ਅਗਰ ਪੰਥਕ ਕੌਂਸਲ ਦੇ ਸੱਦੇ ਤੇ ਇਕੱਠੇ ਹੋ ਜਾਣ, ਇੱਕ ਕਾਮਨ ਮਿਨੀਮਮ ਪ੍ਰੋਗਰਾਮ ਤੇ ਏਜੰਡੇ ਤੇ ਅੱਗੇ ਵਧਣ, ਤੇ ਫਿਰ ਇਹ ਸੰਭਾਵਨਾ ਬਣ ਸਕਦੀ ਹੈ ਕਿ 27 ਤੋਂ ਪਹਿਲਾਂ ਸਿੱਖਾਂ ਦੀਆਂ ਵੋਟਾਂ ਦੀ ਜਿਹੜੀ ਵੰਡ ਹੈ ਜਾਂ ਸਿੱਖਾਂ ਦੀਆਂ ਵੋਟਾਂ ਦਾ ਧਰੁਵੀਕਰਨ ਹੈ ਜਾਂ ਆਪਸ ਦੇ ਵਿੱਚ ਹੀ ਵੰਡੇ ਜਾਣ ਦਾ ਖਤਰਾ ਘਟੇ। ਹੁਣ ਸਭ ਤੋਂ ਪਹਿਲਾ ਟੈਸਟ ਹੈ ਜਿਹੜਾ ਸਿੱਖ ਵੋਟਾਂ ਦਾ, ਉਹ ਹੋਣਾ ਤਰਨ ਤਾਰਨ ਦੇ ਵਿੱਚ। ਹੁਣ ਅਗਰ ਤਰਨ ਤਾਰਨ ਦੀ ਜ਼ਿਮਨੀ ਚੋਣ ਵੱਖ-ਵੱਖ ਪੰਥਕ ਧਿਰਾਂ ਜਾਂ ਸਿੱਖ ਪਾਰਟੀਆਂ ਵੱਖਰੇ ਵੱਖਰੇ ਤੌਰ ਤੇ ਲੜਦੀਆਂ ਨੇ ਤੇ ਫਿਰ ਉਹਦਾ ਨਤੀਜਾ ਕਈ ਨਵੇਂ ਰੁਝਾਨ ਪੇਸ਼ ਕਰੂਗਾ। ਹਾਲਾਂਕਿ ਅਸੀਂ ਜਦੋਂ 24 ਦੀਆਂ lok sabha ਦੀਆਂ ਚੋਣਾਂ ਦੇਖਦੇ ਹਾਂ ਤੇ ਸਾਡੇ ਸਾਹਮਣੇ ਸਪਸ਼ਟ ਰੂਪ ਦੇ ਵਿੱਚ ਆਇਆ ਹੈ ਕਿ ਸਿੱਖ ਵੋਟਾਂ ਕਿਵੇਂ ਵੰਡੀਆਂ ਗਈਆਂ। ਸਿਮਰਨਜੀਤ ਸਿੰਘ ਮਾਨ ਦੀ party ਵੱਖਰੇ ਤੌਰ ਤੇ ਲੜੀ, ਸੁਖਬੀਰ ਬਾਦਲ ਦਾ ਧੜਾ 10 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ, ਔਰ party ਨਹੀਂ ਸੀ ਬਣੀ ਪਰ ਆਜ਼ਾਦ ਰੂਪ ਦੇ ਵਿੱਚ ਵਾਰਿਸ ਪੰਜਾਬ ਦੇ ਔਰ ਸਰਬਜੀਤ ਸਿੰਘ ਖਾਲਸਾ ਵਾਰਿਸ ਪੰਜਾਬ ਦੇ ਜਥੇਬੰਦੀ ਵੱਲੋਂ ਅੰਮ੍ਰਿਤਪਾਲ ਸਿੰਘ, ਤੇ ਇਹ ਕਾਫੀ ਵੱਡੇ ਪੱਧਰ ਤੇ ਵੋਟਾਂ ਲੈ ਗਏ ਕਿਉਂਕਿ ਨੌਜਵਾਨੀ ਇਹਨਾਂ ਦੇ ਨਾਲ ਸੀ। ਮਤਲਬ ਉਦੋਂ ਵੀ ਸਿੱਖ ਭਾਈਚਾਰੇ ਦੀਆਂ ਤਿੰਨ ਧਿਰਾਂ ਸੀ। ਔਰ ਜੇ ਅਸੀਂ ਇਹ ਕਹੀਏ ਕਿ ਨਿਰੋਲ ਸਿੱਖ party, ਕਿਉਂਕਿ ਕਾਂਗਰਸ ਨੂੰ ਤਾਂ ਸਿੱਖਾਂ ਦੀ party ਨਹੀਂ ਮੰਨਿਆ ਜਾਂਦਾ, ਨਾ aam aadmi party ਨੂੰ ਸਿੱਖਾਂ ਦੀ party ਮੰਨਿਆ ਜਾਂਦਾ। ਦੋਵੇਂ ਪਾਰਟੀਆਂ ਆਪ ਕਹਿੰਦੀਆਂ ਨੇ ਕਿ ਅਸੀਂ ਤਾਂ ਸਾਰਿਆਂ ਦੀ ਸਾਂਝੀ ਨੁਮਾਇੰਦਗੀ ਕਰਦੇ ਹਾਂ। ਬੀਜੇਪੀ ਜ਼ਰੂਰ ਇਸ ਲਾਈਨ ਤੇ ਹੈ, ਹਿੰਦੂਤਵਵਾਦ ਦੇ ਏਜੰਡੇ ਤੇ। ਉਹ ਆਪਣੇ ਆਪ ਨੂੰ ਭਾਵੇਂ ਉਹ ਵੀ ਕਹਿੰਦੇ ਨੇ ਕਿ ਅਸੀਂ ਸਬਕਾ ਸਾਥ ਸਬਕਾ ਵਿਕਾਸ, ਲੇਕਿਨ ਉਹਨਾਂ ਦੀ ਆਈਡੀਓਲੋਜੀ ਸਿਧਾਂਤਕ ਤੌਰ ਤੇ ਭਾਰਤੀ ਜਨਤਾ party ਹਿੰਦੂਵਾਦੀ ਏਜੰਡੇ ਤੇ ਅੱਗੇ ਵਧਦੀ ਹੈ ਔਰ ਉਹ ਆਪਣੇ ਆਪਣੇ ਧਰਮ ਤੇ ਉਹ ਮਾਣ ਵੀ ਮਹਿਸੂਸ ਕਰਦੇ ਨੇ, ਉਸ ਏਜੰਡੇ ਨੂੰ ਖੁਸ਼ੀ-ਖੁਸ਼ੀ ਅੱਗੇ ਵਧਾਉਂਦੇ ਨੇ, ਜਿਵੇਂ ਜਿਵੇਂ ਪੰਥਕ ਏਜੰਡਾ ਸਿੱਖ ਖੁਸ਼ੀ-ਖੁਸ਼ੀ ਅੱਗੇ ਵਧਾਉਂਦੇ।
ਕਿਸੇ ਵੀ party ਦੀ ਧਰਮ ਤੇ ਆਸਥਾ, ਉਹਦੇ ਨਾਲ ਉਹ party ਵੱਖਰੀ ਨਹੀਂ ਹੋ ਜਾਂਦੀ ਜਾਂ ਉਹਨੂੰ ਅਸੀਂ ਹਾਰਡ ਲਾਈਨਰ ਨਹੀਂ ਕਹਿ ਸਕਦੇ। ਅੱਜ ਦੇ ਦੌਰ 'ਚ ਕੋਈ ਵਿਅਕਤੀ ਅਗਰ ਧਰਮ ਦਾ ਪੱਕਾ ਹੈ, ਇਹਦਾ ਮਤਲਬ ਹੈ ਫਿਰ ਉਹ ਸਾਰੇ ਧਰਮਾਂ ਦਾ ਹੀ ਸਤਿਕਾਰ ਕਰਦਾ ਹੈ। ਕੋਈ ਵਿਅਕਤੀ ਅਗਰ ਆਪਣੇ ਧਰਮ ਦਾ ਪੱਕਾ ਹੈ ਤੇ ਫਿਰ ਉਹ ਸਾਰੇ ਧਰਮਾਂ ਦੀ ਹੀ ਇੱਜ਼ਤ ਕਰੂਗਾ। ਹੁਣ ਸਵਾਲ ਥੋੜਾ ਲੰਬਾ ਹੋ ਗਿਆ, ਪਰ ਮੈਂ 1-2 ਮਿੰਟ 'ਚ ਇਹਨੂੰ ਮੁਕਾ ਦੂੰਗਾ। ਸੋ ਪੰਥਕ ਕੌਂਸਲ ਦੀ ਜਿਹੜੀ ਇਹ ਪਹਿਲ ਹੈ, ਅਗਰ ਤਾਂ ਰਾਜਨੀਤਿਕ ਧਿਰਾਂ ਇਕੱਠੀਆਂ ਹੋ ਗਈਆਂ, ਭਾਵੇਂ ਸਾਰੀਆਂ ਨਾ ਹੋਣ, ਕੁਝ ਹੋ ਜਾਣ, ਹੌਲੀ ਹੌਲੀ ਕਾਫਲਾ ਹੋਰ ਵੱਡਾ ਹੋ ਜਾਊਗਾ, ਕਿਉਂਕਿ ਇੱਕੋ ਦਮ ਸਾਰੇ ਇਕੱਠੇ ਨਹੀਂ ਹੁੰਦੇ। ਅਗਰ ਸ਼ੁਰੂਆਤੀ ਤੌਰ ਤੇ ਕੁਝ ਧਿਰਾਂ ਵੀ ਇਕੱਠੀਆਂ ਹੋ ਗਈਆਂ ਤੇ ਤਰਨ ਤਾਰਨ ਦਾ ਨਤੀਜਾ ਵੀ ਔਰ ਉਸ ਤੋਂ ਬਾਅਦ 27 ਦਾ ਨਤੀਜਾ ਵੀ ਇਸ ਦਿਸ਼ਾ 'ਚ ਵਧੇਗਾ ਕਿ ਅਗਰ ਸਿੱਖ ਭਾਈਚਾਰੇ ਦੀ ਵੋਟ ਇੱਕ ਪਾਸੇ ਹੋ ਗਈ ਇਕੱਠੀ, ਨੌਜਵਾਨਾਂ ਦੀ, ਬਜ਼ੁਰਗਾਂ ਦੀ, ਹਰ ਉਮਰ ਵਰਗ ਦੀ, ਤੇ ਉਹਦੇ ਨਾਲ ਸਿੱਖਾਂ ਦੀ ਵੋਟ ਘੱਟੋ ਘੱਟ 27 ਦੇ ਲਈ ਡਿਸਾਈਡਿੰਗ ਫੈਕਟਰ ਬਣ ਜਾਏਗੀ। ਔਰ punjab 'ਚ 117 ਸੀਟਾਂ 'ਚੋਂ ਅਗਰ ਸਿੱਖ ਭਾਈਚਾਰੇ ਦੀ ਵੋਟ ਬਿਨਾਂ ਵੰਡੇ ਇੱਕ ਪਾਸੇ ਪੈ ਗਈ, ਕਿਉਂਕਿ ਹਾਲ ਦੀ ਘੜੀ ਵੋਟਾਂ ਵੰਡੀਆਂ ਜਾ ਰਹੀਆਂ ਨੇ, Aam Aadmi party ਨੂੰ ਪਈਆਂ 22 ਦੇ ਵਿੱਚ ਜਿਹੜੀਆਂ 92 93 ਸੀਟਾਂ ਆਈਆਂ, ਕਿਉਂਕਿ ਅਕਾਲੀ ਦਲ ਨੂੰ ਨਹੀਂ ਪਈ ਤੇ ਉਧਰ ਪੈ ਗਈ ਸਿੱਖ ਵੋਟ। ਤੇ ਜਦੋਂ 24 ਦੀ ਗੱਲ ਆਈ ਤੇ ਸਿੱਖ ਵੋਟ ਵੰਡੀ ਗਈ, ਕੁਝ ਕਾਂਗਰਸ ਨੂੰ ਵੀ ਪਈ, ਆਪ ਨੂੰ ਵੀ ਪਈ, ਪਰ ਅਕਾਲੀ ਦਲ ਨੂੰ ਬਿਲਕੁਲ ਨਹੀਂ ਪਈ। ਹੁਣ ਸਵਾਲ ਇਹ ਹੈ ਕਿ ਜਦੋਂ Sukhbir singh ਬਾਦਲ ਦੀ ਅਗਵਾਈ ਵਾਲਾ ਅਕਾਲੀ ਦਲ ਤਮਾਮ punjab ਦੇ ਵਿੱਚ ਸਿੱਖ ਭਾਈਚਾਰੇ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਪਾ ਰਿਹਾ, ਅਗਰ ਖਰਾ ਉਤਰਦੇ ਤੇ ਨਵੇਂ ਸਿਰੇ ਤੋਂ ਪ੍ਰਧਾਨ ਸੁਖਬੀਰ ਬਾਦਲ ਬਣੇ ਸੀ, ਫਿਰ ਲੁਧਿਆਣੇ 'ਚ ਜ਼ਮਾਨਤ ਜ਼ਬਤ ਹੋਈ। ਜਦੋਂ ਤੱਕ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਅਕਾਲੀ ਦਲ 40-50 ਸੀਟਾਂ ਨਹੀਂ ਜਿੱਤਦਾ, ਤਦ ਤੱਕ ਇਹ ਨਹੀਂ ਮੰਨਿਆ ਜਾਊਗਾ ਕਿ ਲੋਕਾਂ ਦਾ ਭਰੋਸਾ ਸੁਖਬੀਰ ਬਾਦਲ ਦੀ ਅਗਵਾਈ 'ਚ ਵਾਪਸ ਆ ਗਿਆ। ਇਸ ਕਰਕੇ ਹਜੇ ਤੱਕ ਇਹ ਮੰਨਿਆ ਜਾ ਸਕਦਾ ਹੈ ਕਿ ਸਿੱਖ ਵੋਟਰ ਹੈ ਜਿਹੜਾ, ਉਹਦੇ ਲਈ ਕਿਹੜਾ ਪਲੇਟਫਾਰਮ ਹੈ, ਕਿਸ ਪਾਸੇ ਉਸਨੇ ਜਾਣਾ ਹੈ, ਤੈਅ ਨਹੀਂ ਹੈ। ਸੋ ਵੋਟਾਂ ਦੀ ਵੰਡ ਦਾ ਖਤਰਾ ਬਰਕਰਾਰ ਹੈ। ਅਜਿਹੀ ਸੂਰਤ ਦੇ ਵਿੱਚ ਪੰਥਕ ਕੌਂਸਲ ਦਾ ਤਜਰਬਾ ਸਭ ਨੂੰ ਯੂਨਾਈਟ ਕਰਨ ਦਾ ਵੱਡੇ ਪੱਧਰ ਤੇ 27 ਤੋਂ ਪਹਿਲਾਂ ਸਿੱਖ ਵੋਟ ਦੀ ਵੰਡ ਨੂੰ, ਡਿਫਿਊਜ਼ਨ ਨੂੰ ਘਟਾ ਸਕਦਾ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਬੀਬੀ ਸਤਵੰਤ ਕੌਰ ਔਰ ਇਹਨਾਂ ਦੇ ਨਾਲ ਹੋਰ ਜਿਹੜੇ ਆਗੂ ਨੇ, ਭਾਵੇਂ 5 membri kmeti ਚੋਂ ਸੰਤਾ ਸਿੰਘ ਉਮੈਦਪੁਰ ਸੀ ਜਾਂ punjab ਦੇ ਸਾਬਕਾ jathedar ਹੋ ਗਏ, ਵੱਖ-ਵੱਖ ਟਕਸਾਲਾਂ ਦੇ ਮੁਖੀ ਹੋ ਗਏ, ਸਿੰਘ ਸਭਾਵਾਂ ਦੇ ਨੁਮਾਇੰਦੇ ਹੋ ਗਏ, ਨਿਹੰਗ ਸਿੰਘ ਜਥੇਬੰਦੀਆਂ ਹੋ ਗਈਆਂ। ਹੁਣ ਦੇਖਣ ਵਾਲੀ ਗੱਲ ਇਹ ਰਹੂਗੀ ਕਿ ਪੰਥਕ ਕੌਂਸਲ ਦੇ ਵਿੱਚ ਬੀਬੀ ਸਤਵੰਤ ਕੌਰ ਨੂੰ ਕਿਸ ਪੱਧਰ ਤੇ ਹੁੰਗਾਰਾ ਮਿਲਦਾ ਹੈ। ਇਹਦੀ ਉਮੀਦ ਬਹੁਤ ਜ਼ਿਆਦਾ ਹੈ ਕਿਉਂਕਿ ਉਹ ਗੈਰ ਵਿਵਾਦਿਤ ਨੇ ਔਰ ਉਸ ਪਰਿਵਾਰ ਦੇ ਝੰਡੇ ਥੱਲੇ ਉਹ ਧਿਰਾਂ ਵੀ ਸ਼ਾਮਲ ਹੋ ਸਕਦੀਆਂ ਨੇ। ਭਾਵੇਂ ਮੈਂ ਅੰਮ੍ਰਿਤਪਾਲ ਸਿੰਘ ਦੀ ਧਿਰ ਦੀ ਗੱਲ ਕਰਾਂ, ਅਗਰ ਗੱਲ ਪੰਥਕ ਕੌਂਸਲ ਦੀ ਅਗਵਾਈ ਦੀ ਆ ਜੇ, ਤੇ ਮੈਨੂੰ ਨਹੀਂ ਲੱਗਦਾ ਕਿ ਵਾਰਿਸ ਪੰਜਾਬ ਦੇ ਜਥੇਬੰਦੀ ਵੱਲੋਂ ਕਿਸੇ ਤਰ੍ਹਾਂ ਦਾ ਇਤਰਾਜ਼ ਹੋਏਗਾ, ਕਿਉਂਕਿ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੀ ਧਿਰ ਬੀਬੀ ਸਤਵੰਤ ਕੌਰ ਖਾਲਸਾ ਦੇ ਨਾਲ ਵੀ ਖੁਸ਼ ਹੋ ਕੇ ਅੱਗੇ ਵਿਚਰ ਸਕਦੇ ਨੇ, ਜਦੋਂ ਗੱਲ ਪੰਥਕ ਏਜੰਡੇ ਨੂੰ ਕੌਮ ਦੇ ਸੁਧਾਰ ਦੀ ਦਿਸ਼ਾ 'ਚ ਲਾਗੂ ਕਰਨ ਦੀ ਆ ਜਾਵੇ। ਸੋ ਇਸ ਕਰਕੇ ਇਹ ਪੰਥਕ ਕੌਂਸਲ ਦਾ ਜਿਹੜਾ ਤਜਰਬਾ ਹੈ, ਇਹਦੀ ਸ਼ੁਰੂਆਤ ਹੋ ਗਈ। ਮੈਂ ਇਹਨੂੰ ਇਸੇ ਕਰਕੇ ਸਿਆਸੀ ਧਮਾਕੇ ਦੇ ਰੂਪ 'ਚ ਦੇਖ ਰਿਹਾ। ਹਾਲਾਂਕਿ ਇਹਦੇ ਨਾਲ ਪੰਥਕ ਪਰੰਪਰਾਵਾਂ ਤੇ ਰਵਾਇਤਾਂ ਜਿਹੜੀਆਂ ਢਾਹ ਲੱਗੀ ਹੈ ਵੱਖ-ਵੱਖ ਪਰੰਪਰਾਵਾਂ ਨੂੰ, ਮਰਿਆਦਾਵਾਂ ਨੂੰ, ਹੌਲੀ-ਹੌਲੀ ਉਹਨਾਂ ਦੇ ਵਿੱਚ ਵੀ ਸੁਧਾਰ ਦੀ ਗੁੰਜਾਇਸ਼ ਬਣਨੀ ਹੈ, ਜਦੋਂ ਬੁੱਧੀਜੀਵੀਆਂ ਦਾ ਸੁਮੇਲ ਬੀਬੀ ਸਤਵੰਤ ਕੌਰ ਦੀ ਇਸ ਕੌਂਸਲ ਦੇ ਵਿੱਚ ਵਧਣਾ। ਸੋ ਫਿਲਹਾਲ ਅਗਲੇ 2-4 ਦਿਨਾਂ ਦੇ ਵਿੱਚ ਇਹ ਤਸਵੀਰ ਹੋਰ ਸਾਫ਼ ਹੋਏਗੀ ਔਰ ਇਹਦੇ ਵੱਖ-ਵੱਖ ਪਹਿਲੂ ਨੇ ਜਿਹੜੇ, ਉਹਨੂੰ ਹੋਰ ਸਮਝਣ ਦੀ ਕੋਸ਼ਿਸ਼ ਕਰਾਂਗੇ। ਆਉਂਦੇ ਦਿਨਾਂ ਦੇ ਵਿੱਚ ਇਹਦੇ ਤੇ ਐਨਾਲਿਸਿਸ, ਵਿਸ਼ਲੇਸ਼ਣ ਆਪਾਂ ਜਾਰੀ ਰੱਖਾਂਗੇ ਔਰ 5 membri kmeti ਦੀ ਤਰ੍ਹਾਂ ਪੰਥਕ ਕੌਂਸਲ ਅਗਰ ਨਵੇਂ ਸਿਰੇ ਤੋਂ ਇੱਕ ਲਹਿਰ ਖੜੀ ਕਰਨ ਦੇ ਵਿੱਚ ਕਾਮਯਾਬ ਹੋਈ, ਤੇ ਫਿਰ ਇਹ ਮੰਨਿਆ ਜਾ ਸਕਦਾ ਹੈ ਕਿ 27 ਤੋਂ ਪਹਿਲਾਂ ਬਹੁਤ ਵੱਡਾ ਫਰਕ ਹੈ ਜਿਹੜਾ ਉਹ ਪਏਗਾ। ਹਾਲਾਂਕਿ ਹਾਲ ਦੀ ਘੜੀ ਵੀ ਪੁਨਰ ਸੁਰਜੀਤ ਅਕਾਲੀ ਦਲ ਕਾਫੀ ਚੰਗੀ ਸਥਿਤੀ 'ਚ ਹੈ 27 ਤੋਂ ਪਹਿਲਾਂ, ਮੈਂ ਲਗਾਤਾਰ ਕਹਿ ਰਿਹਾ, ਪਰ ਸਪਸ਼ਟ ਬਹੁਮਤ ਵਾਲੇ ਪਾਸੇ ਅਗਰ ਸਿੱਖ ਧਿਰਾਂ ਚਾਹੁੰਦੀਆਂ ਨੇ ਕਿ ਜਿਵੇਂ aam aadmi party ਨੇ 92 93 ਸੀਟਾਂ ਹਾਸਲ ਕੀਤੀਆਂ, ਅਗਰ ਬਿਨਾਂ ਬੀਜੇਪੀ ਦੇ ਸਾਥ ਦੇ, ਕਿਉਂਕਿ ਅਕਾਲੀ ਬੀਜੇਪੀ 'ਚ ਤਾਂ ਸਰਕਾਰ ਬਣਦੀ ਰਹੀ ਹੈ, ਅਗਰ ਬਿਨਾਂ ਬੀਜੇਪੀ ਦੇ ਸਰਕਾਰ ਦੇ ਸਿੱਖ ਭਾਈਚਾਰਾ ਚਾਹੁੰਦਾ ਹੈ ਕਿ ਅਸੀਂ ਸਿਰਫ ਖੇਤਰੀ party ਦੀ ਜਾਂ ਸਿੱਖਾਂ ਦੀ ਸਰਕਾਰ ਬਣਾਉਣੀ ਹੈ, ਫਿਰ ਇਹ ਗੱਲ ਬੜੀ ਮਹੱਤਵਪੂਰਨ ਰਹਿਣੀ ਹੈ ਕਿ ਉਹ ਆਪਸ 'ਚ ਯੂਨਾਈਟ ਇਸ ਕੌਂਸਲ ਦੇ ਝੰਡੇ ਥੱਲੇ ਕਿੰਨਾ ਹੁੰਦੇ ਨੇ। ਇਹਦੇ ਤੇ ਵਿਸ਼ਲੇਸ਼ਣ ਆਉਂਦੇ ਦਿਨਾਂ 'ਚ ਜਾਰੀ ਰੱਖਾਂਗੇ।
ਬਹੁਤ ਬਹੁਤ ਧੰਨਵਾਦ ਡੱਲਾ ਜੀ, ਬਹੁਤ ਹੀ ਵਿਸਥਾਰ ਦੇ ਵਿੱਚ ਜੋ ਹੈ ਤੁਸੀਂ ਇਸ ਮੁੱਦੇ ਦੇ ਉੱਪਰ ਪੂਰਾ ਸਿਆਸੀ ਵਿਸ਼ਲੇਸ਼ਣ ਸਾਂਝਾ ਕੀਤਾ ਦਰਸ਼ਕਾਂ ਦੇ ਨਾਲ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਵਿਚਾਰ ਵੀ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਜ਼ਰੂਰ ਕਹਿਣਾ ਚਾਹੂੰਗੀ ਉਹਨਾਂ ਦਰਸ਼ਕਾਂ ਨੂੰ ਜਿਨ੍ਹਾਂ ਨੇ ਹੁਣ ਤੱਕ Punjab Belt Channel ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅੱਗੋਂ ਵੀ ਜਿਹੜੇ ਅਸੀਂ ਪੰਜਾਬ ਨਾਲ ਜੁੜੇ ਮੁੱਦਿਆਂ ਤੇ ਚਰਚਾ ਔਰ ਵਿਸ਼ਲੇਸ਼ਣ ਲੈ ਕੇ ਹਾਜ਼ਰ ਹੁੰਦੇ ਹਾਂ, ਤੁਸੀਂ ਉਸ ਦੇ ਵਿੱਚ ਆਪਣੇ ਕਮੈਂਟਸ ਦੇ ਜ਼ਰੀਏ ਯੋਗਦਾਨ ਜ਼ਰੂਰ ਪਾ ਸਕੋ। ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਸਾਰਿਆਂ ਦਾ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।